ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰੀਨੌ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਹਨੂੰ ਕੋਟਕਪੂਰਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਦੋਸਤੋ ਪਸ਼ੂ ਪਾਲਣ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਮੋਹਰਾ ਝੋਟੀ ਗੱਭਣ ਆ, ਇਹ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸੁਖਪਿੰਦਰ ਸਿੰਘ ਆ ਬਾਈ ਨਾਮ ਆਪਣਾ।
ਸੁਖਪਿੰਦਰ ਸਿੰਘ ਜੀ।
ਹਾਂਜੀ।
ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਬਾਹਠ ਅੱਠ ਚੌਂਤੀ ਇੱਕ ਇੱਕ ਬੱਤੀ ਬੱਤੀ।
ਬਾਹਠ ਅੱਠ ਸੌ ਚੌਂਤੀ ਇੱਕ ਬੱਤੀ ਬੱਤੀ। ਤੇ ਬਾਈ ਜੀ, ਝੋਟੀ ਆਪਣੇ ਘਰ ਦੀ ਹੈ ਜੀ?
ਹਾਂਜੀ ਬਾਈ।
ਤੇ ਕਿੰਨਵਾਂ ਸੂਆ ਬਾਈ ਇਹ?
ਦੂਜਾ ਸੂਆ ਬਾਈ।
ਦੂਜੇ ਸੂਏ ਸੂਣਾ ਹੈ।
ਹਾਂ।
ਤੇ ਬਾਈ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਤੁਹਾਡੇ ਕੋਲੇ ਨੇ?
ਤੇਰਾਂ ਚੌਦਾਂ ਲੀਟਰ ਕੱਢਦਾ।
ਤੇਰਾਂ ਲੀਟਰ। ਤੇ ਬਾਈ ਜੀ ਕਿੰਨੇ ਕੁ ਦਿਨ ਲੈਂਦੀ ਹੈ ਇਹ ਸੂਣ ਚ?
ਪੰਜ ਛੇ ਦਿਨ ਲਊਗੀ ਬਾਈ।
ਹਫ਼ਤਾ ਕੁ ਮੰਨ ਲਈਏ। ਠੀਕ ਹੈ ਜੀ। ਤੇ ਸੀਮਨ ਵਗੈਰਾ ਦਾ ਪਤਾ ਬਾਈ ਕੋਈ ਲੱਗੇ ਦਾ ਜੀ?
ਸੀਮਨ ਬਾਈ ਆਪਾਂ ਵਧੀਆ ਡਾਕਟਰ ਤੋਂ ਚੰਗਾ ਭਰਾਇਆ ਜੀ ਉਦੋਂ।
ਚੰਗਾ ਸੀਮਨ ਭਰਾਇਆ। ਲਓ ਵੀ ਮਿੱਤਰੋ, ਸਿੰਗ ਦੋਵਾਂ ਸਿੰਗਾਂ ਦਾ ਥੋੜਾ ਜਿਹਾ ਫਰਕ ਆ, ਵੈਸੇ ਛੋਟੇ ਛੋਟੇ ਸਿੰਗ ਆ, ਗੋਲ ਆ। ਤੇ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ ਦੋਸਤੋ। ਦੇਖ ਸਕਦੇ ਹੋ ਦੋਸਤੋ, ਸੋਹਣਾ ਥਣ ਲੱਗਿਆ ਤੇ ਮੁੱਠੀ ਦੀ ਚੁਆਈ ਵਾਲਾ ਥਣ ਤੋਂ ਥਣ ਦਾ ਗੈਪ ਸਾਈਜ਼ ਤੁਸੀਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ। ਦੂਜੇ ਪਾਸਿਓਂ ਥਣਾਂ ਦਾ ਸਾਈਜ਼ ਆ ਜਿਹੜਾ, ਮਗਰਲੇ ਥਣ ਨਾਲ ਮਗਰਲੇ ਦਾ ਸਾਈਜ਼ ਸਹੀ ਆ ਤੇ ਮੂਹਰਲੇ ਨਾਲ ਮੂਹਰਲੇ ਦਾ ਠੀਕ ਆ। ਬਾਕੀ ਕੱਦ ਕਾਠ ਠੀਕ ਆ ਦੋਸਤੋ, ਰਾਜੀ ਪਲੀ ਚੰਗੀ ਆ। ਘਰੇਲੂ ਜਾਨਵਰ ਆ ਬਾਈ ਦੇ, ਖੇਤੀਬਾੜੀ ਦਾ ਕੰਮ ਆ ਤੇ ਘਰੇਲੂ ਪਸ਼ੂ ਆ, ਜ਼ਿਮੀਂਦਾਰ ਪਰਿਵਾਰ ਕੋਲੇ ਮੱਝ ਆ ਇਹ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ। ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਊਗੀ। ਹਫਤੇ ਤੋਂ ਝੋਟੀ ਵੱਧ ਲਊਗੀ, ਬਾਈ ਕਹਿੰਦਾ ਵੀ ਹਫਤਾ ਲਿਖਤੀ ਰੂਪ ਦੇ ਵਿੱਚ ਪਿਆ ਝੋਟੀ ਦਾ। ਬਾਕੀ ਪਿੱਠ ਪੁੜਾ ਚੰਗਾ ਦੋਸਤੋ, ਰਾਜੀ ਪਲੀ ਵੀ ਚੰਗੀ ਆ। ਹੌਲੀ ਜੀ ਹੌਲੀ। ਲਓ ਵੀ ਪਿੱਛਾ ਤੁਹਾਨੂੰ ਫੇਰ ਦਿਖਾ ਦਿੰਨੇ ਆ, ਚੰਗੀ ਤਰ੍ਹਾਂ ਜੱਜਮੈਂਟ ਕਰ ਲਿਓ, ਕਿਉਂਕਿ ਤੁਰਦਿਆਂ ਤੋਂ ਬਿਨਾਂ ਹਵਾਨੇ ਦੀ ਜੱਜਮੈਂਟ ਨਹੀਂ ਆਉਂਦੀ ਗੀ। ਬੰਦ ਜੀ।
ਇੱਥੇ ਹੀ ਖੜ੍ਹ। ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਆਪਾਂ ਬਾਈ ਡੇਢ ਲੱਖ।
ਡੇਢ ਲੱਖ ਚੋਂ ਬਾਈ ਮਾਨਤਾਨ ਹੋ ਜਾਊਗਾ?
ਹਾਂ ਬਾਈ, ਵਧੀਆ ਮਾਨਤਾਨ ਕਰਾਂਗੇ।
ਲਓ ਵੀ ਮਿੱਤਰੋ, ਡੇਢ ਲੱਖ ਮੁੱਲ ਆ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ, ਮਾਨਤਾਨ ਇਹਦੇ ਵਿੱਚ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਦੂਜਾ ਸੂਆ ਦੋਸਤੋ, ਸਾਰਾ ਪੁੱਛ ਗਿੱਛ ਬਾਈ ਤੋਂ ਕਰਤੀ ਆ, ਡਿਟੇਲ ਲੈਤੀ ਆ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।